ਮੈਡੀਕਲ ਕੈਂਪ ਲਾਇਆ ਡਾਕਟਰ ਅਮਰਜੋਤ ਸੰਧੂ ਸਾਹਿਬ ਉਹਨਾਂ ਦੇ ਸਹਿਯੋਗ ਸਦਕਾ। ਸੋ ਮੈਡਮ ਜੋਤੀ ਜੀ, ਮੈਡਮ ਕਾਜਲ ਜੀ, ਡਾਕਟਰ ਅਮਨਦੀਪ ਸਿੰਘ ਜੀ, ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੇ ਵੱਡੀ ਗੁਰੂ ਘਰ, ਸੋ ਬਹੁਤ ਬਹੁਤ ਧੰਨਵਾਦ ਕਰਦੇ ਆ। ਹਾਂ, ਡਾਕਟਰ ਗੌਰਵ ਜੀ ਸੰਧੂ ਤੇ ਉਹਨਾਂ ਦੇ ਨਾਲ ਸਾਡੀਆਂ ਮਾਤਾਵਾਂ ਤੇ ਭੈਣਾਂ, ਉਹ ਵੀ ਸਟੇਜ ਤੇ ਵਿਰਾਜ ਆਈਆਂ।
ਤੇ ਸੰਤ ਬਾਬਾ ਜਰਨੈਲ ਸਿੰਘ ਜੀ ਮਹਾਰਾਜ, ਇਹਨਾਂ ਦੀ ਪ੍ਰੇਰਣਾ ਸਦਕਾ ਪੰਜ ਰੋਜ਼ਾ ਮਹਾਨ ਗੁਰਮਤਿ ਆਰੰਭ ਹੋਇਆ ਹੈ, ਜਿਹਦੇ ਵਿੱਚ ਪਹਿਲੇ ਦਿਨ ਅਖੰਡ ਪਾਠਾਂ ਦੇ ਮਹਾਨ ਜਾਪ ਆਰੰਭ ਹੋਏ। ਦੂਜੇ ਪਿੰਡ ਰੋਡ ਹੁੰਦਾ ਹੋਇਆ ਪਿੰਡ ਰਾਮਗੜ੍ਹ, ਪਿੰਡ ਨੰਗਲ ਵਿੱਚ ਦੀ ਹੁੰਦਾ ਹੋਇਆ ਸਾਹਿਬ ਪਹੁੰਚਾ। ਹਜ਼ਾਰਾਂ ਦੀ ਗਿਣਤੀ ਵਿੱਚ ਜਦੋਂ ਬਾਬਾ ਜੀ ਮੈਂ ਇੱਥੋਂ ਤੁਰਨ ਲੱਗਾ ਤੇ ਸੰਗਤ ਸਾਡੇ ਨਾਲ ਤਕਰੀਬਨ ਪੰਦਰਾਂ ਕੁ ਗੱਡੀਆਂ ਔਰ ਮੇਰਾ ਖਿਆਲ ਦਸ ਬਾਰਾਂ ਟਰਾਲੀਆਂ।
ਹਾਂਜੀ ਮੈਡਮ ਜੀ, ਮੈਂ ਇੱਕ ਵਾਰ ਫਿਰ ਜੀ ਆਇਆਂ ਕਹਿੰਦਾ ਹਾਂ। ਸਰਦਾਰ ਦਿਲਬਾਗ ਸਿੰਘ ਜੀ ਗਿੱਲ, ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦੇ ਪ੍ਰਧਾਨ, ਉਹਨਾਂ ਦੇ ਨਾਲ ਨੇ ਨੇਕ ਸਿੰਘ ਜੀ ਸੇਖੇਵਾਲ, ਪ੍ਰਧਾਨ ਗੁਰਦੁਆਰਾ ਗਊ ਘਾਟ ਲੁਧਿਆਣਾ, ਉਹ ਆਪਣੇ ਸਾਥੀਆਂ ਨਾਲ ਇੱਥੇ ਪਹੁੰਚੇ ਹਨ। ਉਹਨਾਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਹੈ ਤੇ ਉਹਨਾਂ ਨੂੰ ਮੈਂ ਜੀ ਆਇਆਂ ਕਹਿੰਦਾ ਹਾਂ। ਧੰਨਵਾਦ ਜੀ ਮਹਿੰਟਾ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਜਰਨੈਲ ਸਿੰਘ ਜੀ, ਸੰਤ ਬਾਬਾ ਸੁਖਵਿੰਦਰ ਸਿੰਘ ਜੀ, ਅੱਜ ਨੰਗਲ ਪਿੰਡ ਅੱਜ ਡੇਰੇ ਵਿੱਚ ਜਿਹੜਾ ਪਿਛਲੇ ਪੰਜ ਦਿਨਾਂ ਤੋਂ ਗੁਰਪੁਰਬ ਔਰ ਮਾਤਾ ਪ੍ਰਕਾਸ਼ ਕੌਰ ਜੀ ਦਾ ਜਿਹੜਾ ਤੀਹਵੀਂ ਬਰਸੀ ਹੈ, ਉਹਨਾਂ ਦਾ ਜਿਹੜਾ ਹਰ ਸਾਲ ਸਮਾਗਮ, ਪੰਜ ਦਿਨ ਦਾ ਸਮਾਗਮ ਹੁੰਦਾ ਹੈ, ਅੱਜ ਉਸ ਲੜੀ ਦੇ ਵਿੱਚ ਅੱਜ ਅਸੀਂ ਇੱਥੇ ਆਏ ਹਾਂ। ਔਰ ਅੱਜ ਦੀ ਖੇਡਾਂ ਤੋਂ ਪਹਿਲਾਂ ਇੱਥੇ ਲੋੜਵੰਦ ਜਿਹੜੇ ਗਰੀਬ ਬੱਚੇ ਨੇ, ਨੌਜਵਾਨ, ਉਹਨਾਂ ਦੇ ਵਿਆਹਾਂ ਦਾ ਵੀ ਸਮਾਗਮ ਬਾਬਾ ਜੀ ਦੀ ਰਹਿਨੁਮਾਈ ਹੇਠ ਹੋਇਆ। ਕੱਲ ਅੱਖਾਂ ਦਾ ਕੈਂਪ ਵੀ ਇੱਥੇ ਲੱਗ ਰਿਹਾ, ਜਿੱਥੇ ਭਾਰੀ ਗਿਣਤੀ ਵਿੱਚ ਲੋਕਾਂ ਦਾ ਇਲਾਜ ਹੋਇਆ, ਫ੍ਰੀ ਇਲਾਜ ਹੋਇਆ। ਔਰ ਹਮੇਸ਼ਾ ਹੀ ਇਸ ਡੇਰੇ ਤੋਂ ਸਾਡੇ ਇਲਾਕੇ ਦੇ ਪਿੰਡਾਂ ਦੇ ਨੌਜਵਾਨ, ਇਲਾਕੇ ਦੇ ਸੰਗਤ ਇੱਥੋਂ ਆ ਕੇ ਬਾਬਾ ਜੀ ਤੋਂ ਸੇਧ ਲੈ ਕੇ ਜਾਂਦੇ ਨੇ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਜਿੱਥੇ ਆਪਣੇ ਸਾਰੇ ਆਏ ਹੋਏ ਇਲਾਕੇ ਦੇ ਮੋਤਬਰ ਸਾਥੀ, ਸਾਡੇ ਜਿਹੜੇ ਕਿਸਾਨ ਜਥੇਬੰਦੀਆਂ ਦੇ ਲੀਡਰ ਸਾਹਿਬਾਨ, ਸਾਰਿਆਂ ਦਾ ਜਿੱਥੇ welcome ਕਰਦਾ ਹੈ, ਉੱਥੇ ਵਾਹਿਗੁਰੂ ਅੱਗੇ ਹੀ ਅਰਦਾਸ ਕਰਦਾ ਹੈ ਕਿ ਜਿਹੜਾ ਮਿਸ਼ਨ ਸੰਤ ਬਾਬਾ ਜਰਨੈਲ ਸਿੰਘ ਜੀ ਔਰ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਲੈ ਕੇ ਨਿਕਲੇ ਨੇ, ਇਹ ਆਪਣੇ ਮਿਸ਼ਨ 'ਚ ਕਾਮਯਾਬ ਹੋਣ ਔਰ ਜੋ ਇੱਕ ਸਮਾਜ ਨੂੰ ਸਮਾਜ ਨੂੰ ਸਮਾਜ ਦੇ ਵਿੱਚ ਜਿਹੜੀਆਂ ਬੁਰਾਈਆਂ ਹੈ, ਉਹਨਾਂ ਦੇ ਖਿਲਾਫ ਜਿਹੜਾ ਇਹ ਸਾਡੇ ਖਾਸ ਤੌਰ ਕਰਕੇ ਨੌਜਵਾਨ ਸਾਥੀਆਂ ਨੂੰ ਪ੍ਰੋਤਸਾਹਿਤ ਕਰਦੇ ਨੇ, ਇਦਾਂ ਹੀ ਇਹ ਇਹ ਇਹਨਾਂ ਦਾ ਆਸ਼ੀਰਵਾਦ ਇਲਾਕੇ ਤੇ ਬਣਿਆ ਰੱਖੋ। ਮੈਂ ਤਾਂ ਖੁਦ ਇੱਕ ਸਪੋਰਟਸਮੈਨ ਹੈ ਔਰ ਅਸੀਂ ਤਾਂ ਜਦੋਂ ਵੀ ਵੱਖ-ਵੱਖ ਅਹੁਦਿਆਂ ਤੇ ਰਹੇ ਹਾਂ, ਚਾਹੇ ਯੂਥ ਤੇ ਪ੍ਰਧਾਨ ਰਹੇ ਹਾਂ, ਚਾਹੇ ਹੁਣ ਸਾਰਿਆਂ ਦੇ ਆਸ਼ੀਰਵਾਦ ਨਾਲ ਵਿਧਾਨ ਸਭਾ ਵਿੱਚ ਗਏ ਹਾਂ, ਅਸੀਂ ਹਮੇਸ਼ਾ ਆਪਣੇ ਪੰਜਾਬ, ਆਪਣੇ ਇਲਾਕੇ ਦੇ ਨੌਜਵਾਨ ਸਾਥੀਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਅਸੀਂ ਹਮੇਸ਼ਾ ਸੇਧ ਦਿੱਤੀ ਹੈ, ਸਿੱਖਿਆ ਦਿੱਤੀ ਹੈ। ਔਰ ਅੱਜ ਇਹ ਪੂਰੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਸਾਡੇ ਇੱਕ ਮੈਂ ਕਹਿ ਸਕਦਾ ਇੱਕ ਰੋਗ ਹੈ ਜਿਹੜਾ ਨੌਜਵਾਨ ਪੀੜ੍ਹੀ ਦੀ ਉਸ ਦੇ ਗ੍ਰਿਫਤ ਵਿੱਚ ਆ ਚੁੱਕੀ ਹੈ। ਅੱਜ ਲੋੜ ਹੈ ਐਸੇ ਖੇਡ ਮੇਲੇ, ਐਸੇ ਐਸੇ ਟੂਰਨਾਮੈਂਟਸ ਇਲਾਕੇ ਵਿੱਚ ਹੋਣ, ਪੰਜਾਬ ਵਿੱਚ ਹੋਣ, ਤਾਂ ਕਿ ਜਿਹੜਾ ਨੌਜਵਾਨ ਹੈ ਜਿਹੜਾ ਜਿਹੜਾ ਕਈ ਕਿਸੇ ਕਾਰਨ ਕਰਕੇ ਨਸ਼ਿਆਂ ਦੀ ਦਲਦਲ ਵਿੱਚ ਫਸਿਆ ਹੈ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਸਰਕਾਰ ਦਾ ਵੀ ਇਹ ਜ਼ਿੰਮਾ ਹੈ ਕਿ ਜਿਹੜੇ ਸਾਥੀ ਜਿਹੜੇ ਮੈਂ ਸਮਝਦਾ ਕਿ ਜਿਹੜੇ ਜਿਹੜੇ ਸਾਥੀ ਇਸ ਨਸ਼ੇ ਦੀ ਲਤ ਤੇ ਲੱਗ ਚੁੱਕੇ ਹੈ, ਉਹਨਾਂ ਨੂੰ ਉਹਨਾਂ ਨੂੰ ਨਸ਼ੇ ਦੀ ਲਤ ਛੁਡਾਉਣਾ ਔਰ ਉਹਨਾਂ ਨੂੰ ਮੁੱਖ ਧਾਰਾ ਵਿੱਚ ਲਿਆਉਣਾ, ਇਹ ਸਰਕਾਰਾਂ ਦਾ ਕੰਮ ਹੈ। ਔਰ ਜਦੋਂ ਵੀ ਅਸੀਂ ਸਰਕਾਰ ਵਿੱਚ ਰਹੇ ਹਾਂ, ਅਸੀਂ ਵੱਡੇ ਵੱਡੇ ਪ੍ਰੋਗਰਾਮ ਉਲੀਕੇ। ਔਰ ਮੈਂ ਆਸ ਕਰਦਾ ਜਿਹੜੀ ਮੌਜੂਦਾ ਸਰਕਾਰ ਹੈ, ਜਿਸ ਨੇ ਨਾਅਰਾ ਦਿੱਤਾ ਸੀਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ, ਉਹ ਤਕਰੀਬਨ ਢਾਈ ਸਾਲ ਤੋਂ ਪੰਜਾਬ ਸਰਕਾਰ ਵੱਲੋਂ ਐਸਾ ਕੋਈ ਯਤਨ ਨਹੀਂ ਹੋਇਆ। ਔਰ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ, ਜਿੱਥੇ ਦੋ ਦੋ ਢਾਈ ਸਾਲ ਇਸ ਸਰਕਾਰ ਦੇ ਰਹਿ ਗਏ ਨੇ, ਉਹ ਜਿਹੜਾ ਪੰਜਾਬ ਦਾ ਨੌਜਵਾਨ ਗੱਭਰੂ ਹੈ, ਉਸ ਨੂੰ ਸਹੀ ਦਿਸ਼ਾ ਵਿੱਚ ਲਿਜਾਣ ਦਾ ਸਰਕਾਰ ਕੰਮ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਿੰਘਾਂ ਸ਼ਹੀਦਾਂ ਡੇਰਾ ਸੰਤ ਬਾਬਾ ਜਰਨੈਲ ਸਿੰਘ ਨੰਗਲ ਬੇਟ ਨਜ਼ਦੀਕ ਆਲੋਵਾਲ ਫਿਲੌਰ ਵਿਖੇ ਹਰ ਸਾਲ ਦੀ ਤਰ੍ਹਾਂ ਸੰਤ ਬਾਬਾ ਜਰਨੈਲ ਸਿੰਘ ਜੀ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਪੰਜ ਰੋਜ਼ਾ ਮਹਾਨ ਗੁਰਮਤਿ ਸਮਾਗਮ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਆਗਮਨ ਪੁਰਬ, ਮਾਤਾ ਪ੍ਰਕਾਸ਼ ਕੌਰ ਦੀ ਸਾਲਾਨਾ ਬਰਸੀ ਨੂੰ ਸਮਰਪਿਤ, ਜੋ ਇਸ ਸਥਾਨ ਤੇ ਆਰੰਭ ਹੋਇਆ ਸੀ। ਪਹਿਲੇ ਦਿਨ ਵਿੱਚ ਅਖੰਡ ਪਾਠ ਲੜੀਆਂ ਆਰੰਭ ਹੋਈਆਂ, ਦੂਜੇ ਦਿਨ ਮਹਾਨ ਨਗਰ ਕੀਰਤਨ ਪੰਜ ਪਿਆਰਿਆਂ ਰਹਿਨੁਮਾਈ ਵਿੱਚ ਆਰੰਭ ਹੋਇਆ, ਵੱਖ ਨਗਰ ਵੱਖ-ਵੱਖ ਨਗਰਾਂ ਵਿੱਚ ਦੀ ਹੁੰਦਾ ਹੋਇਆ ਸੰਪੂਰਨ ਹੋਇਆ। ਤੀਜੇ ਦਿਨ ਦੇ ਵਿੱਚ ਅਖੰਡ ਪਾਠਾਂ ਦੇ ਭੋਗ ਪੈ ਨਿਸ਼ਾਨ ਸਾਹਿਬ ਚੜਾਏ ਗਏ ਅਤੇ ਸਮੂਹਕ ਆਨੰਦ ਕਾਰਜ ਬੱਚਿਆਂ ਦੇ ਇੱਕੀ ਜੋੜਿਆਂ ਦੇ ਆਨੰਦ ਕਾਰਜ ਕੀਤੇ ਗਏ, ਜਿਹਦੇ ਵਿੱਚ ਪੰਥ ਪ੍ਰਸਿੱਧ ਹਸਤੀਆਂ, ਰਾਗੀ ਹਜ- ਦਰਬਾਰ ਸਾਹਿਬ ਤੋਂ ਜਥੇਦਾਰ ਸਾਹਿਬਾਨ, ਹੈੱਡ ਗ੍ਰੰਥੀ ਅਤੇ ਸਮੁੱਚਾ ਸੰਤ ਸਮਾਜ ਤੇ ਸਮੁੱਚੀਆਂ ਕਿਸਾਨ ਬੰਦੀਆਂ ਜਥੇਬੰਦੀਆਂ ਨੇ ਤੇ ਸਮੁੱਚੇ ਆਫੀਸਰ ਸਾਹਿਬਾਨਾਂ ਨੇ ਉਹਨਾਂ ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦਿੱਤਾ ਤੇ ਸ਼ਾਮ ਨੂੰ ਉਹਨਾਂ ਦੀ ਵਿਦਾਇਗੀ ਹੋਈ। ਤੇ ਦੋ ਦਿਨ ਦਾ ਪੇਂਡੂ ਖੇਡ ਮੇਲਾ ਚੱਲ ਰਿਹਾ ਹੈ। ਕੱਲ੍ਹ ਬੈਲਾਂ ਦੀ ਹਲਟੀ ਦੌੜ ਹੋਈ, ਜਿਹਦੇ ਵਿੱਚ ਤਕਰੀਬਨ ਸੱਤਰ ਜੋੜੇ ਜੋੜੀਆਂ ਬਲਦਾਂ ਦੀਆਂ ਇੱਥੇ ਪਹੁੰਚੀਆਂ ਦੌੜ ਦੇ ਵਿੱਚ, ਅਤੇ ਉਹਦੇ ਨਾਲ ਨਾਲ ਹੀ ਲੜਕਿਆਂ ਦਾ, ਛੋਟੇ ਬੱਚਿਆਂ ਦਾ ਪੰਜਾਹ ਕਿਲੋ, ਪਚਵੰਜਾ ਕਿਲੋ ਦੇ ਟੂਰਨਾਮੈਂਟ, ਪੈਂਹਠ ਕਿਲੋ ਦੇ ਕਰਾਏ ਗਏ। ਅੱਜ ਇਸ ਸਮਾਗਮ ਦਾ ਪੰਜਵਾਂ ਦਿਨ ਹੈ, ਜਿਹਦੇ ਵਿੱਚ ਅੱਜ ਲੜਕੇ ਔਰ ਲੜਕੀਆਂ ਦੇ ਕਬੱਡੀ ਟੂਰਨਾਮੈਂਟ ਅਤੇ ਨਾਲ ਹੀ ਵਾਲੀਬਾਲ ਦੇ ਟੂਰਨਾਮੈਂਟ ਤੇ ਨਾਲ ਹੀ ਉਹਨਾਂ ਦੇ ਬ- ਬ- ਅੱਖਾਂ ਦਾ ਮਹਾਨ ਕੈਂਪ ਅੱਜ ਲਗਾਇਆ ਗਿਆ, ਜਿਹਦੇ ਵਿੱਚ ਲੋੜਵੰਦ ਮਰੀਜ਼ਾਂ ਦੀ ਅੱਖਾਂ ਦਾ ਮੁਆਇਨਾ ਕਰਕੇ ਉਹਨਾਂ ਨੂੰ ਐਨਕਾਂ, ਦਵਾਈਆਂ ਵੀ ਦਿੱਤੀਆਂ ਗਈਆਂ ਤੇ ਲੋੜਵੰਦ ਮਰੀਜ਼ਾਂ ਦੇ ਕੱਲ੍ਹ ਆਪਰੇਸ਼ਨ ਹੋਣੇ ਆ, ਜਿਹਦੇ ਵਿੱਚ ਸਾਡੇ ਕੋਲ ਚਾਲੀ ਮਰੀਜ਼ ਜਿਨ੍ਹਾਂ ਦੇ ਕੱਲ੍ਹ ਆਪਰੇਸ਼ਨ ਕਰਕੇ ਲੈਂਜ ਪਾਏ ਜਾਣੇ ਆ। ਇਹ ਬਾਬਾ ਜੀ ਦੇ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਆ। ਆਉਣ ਵਾਲੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਹੋਣ ਲਈ ਇਹ ਟੂਰਨਾਮੈਂਟ ਇੱਥੇ ਨਹੀਂ, ਜਿੱਥੇ ਜਿੱਥੇ ਬਾਬਾ ਜੀ ਦੇ ਸਥਾਨ ਬਣੇ ਉੱਥੇ ਉੱਥੇ ਹੀ ਇਸੇ ਤਰ੍ਹਾਂ ਇਹ ਟੂਰਨਾਮੈਂਟ ਕਰਾਏ ਜਾਂਦੇ ਆ, ਤਾਂ ਜੋ ਸਾਡੀ ਜਵਾਨੀ ਹੈ ਉਹ ਨਸ਼ਿਆਂ ਦੀ ਗਲਤਾਨ ਤੋਂ ਬਚ ਕੇ ਸਹੀ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲਾ ਬਣਾ ਸਕੇ। ਸੋ ਮੈਂ ਇਹਨਾਂ ਸ਼ਬਦਾਂ ਨਾਲ ਜਿੱਥੇ ਬਾਬਾ ਜੀ ਦਾ ਧੰਨਵਾਦ ਕਰਦਾ, ਉੱਥੇ ਧਾਰਮਿਕ, ਰਾਜਨੀਤਿਕ ਤੇ ਜਿੰਨੇ ਵੀ ਸਾਡੇ ਕਿਸਾਨ ਆਗੂ ਇੱਥੇ ਪਹੁੰਚੇ ਹੈ, ਮੈਂ ਉਹਨਾਂ ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਆਖਦਾ ਤੇ ਸਮੁੱਚੇ ਖਿਡਾਰੀਆਂ ਦਾ ਤੇ ਪ- ਦਰਸ਼ਕਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।
ਇਹ ਨਿੱਕਾ ਜੀ ਪਾਸਲੇ ਵਾਲਾ ਆ ਮੁੰਡਾ ਦੀਪਾ, ਕੱਲੇ ਕੱਲੇ ਦੀ ਜੇ ਗੱਲ ਕਰੀਏ, ਕੇਪੀ, ਇਹ ਵੀ ਕਬੱਡੀ ਦਾ ਸੁਪਰਸਟਾਰ, ਇਹ ਆ ਹਨੀ ਮੁਠੱਡਿਆਂ ਵਾਲਾ, ਇਹ ਸੰਦੀਪ ਬਰਾਲੇ ਵਾਲਾ, ਇਹ ਕਬੱਡੀ ਦੇ ਸਾਰੇ ਸੁਪਰਸਟਾਰ, ਜਿੰਦਰੀ ਲੇਲਾ ਵਾਲਾ, ਇਹ ਕਬੱਡੀ ਦੇ ਇੱਕ ਹੋਰ ਕਹਿੰਦੇ ਸੁਪਰ ਖਿਡਾਰੀ, ਨਾਲ ਕਹਿੰਦੇ ਸੰਜੂ ਜਾਂਗਲੀ ਬੜੇ ਪਿੰਡ ਵਾਲਾ, ਪਾਲੇ ਸੋਚ ਦਾ ਚੇਤਾ ਖਿਡਾਰੀ, ਇਹ ਇੰਗਲੈਂਡ ਵਿੱਚ ਬੱਲੇ ਬੱਲੇ ਕਰਾਈ ਹੈ ਸ਼ਰਮਾ ਸਾਹਿਬ ਨੇ। ਅੱਜ ਕਹਿੰਦੇ ਦੇਖੋ ਗੁਰਦੁਆਰਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ
ਸਿਰਫ ਬਾਬਾ ਜੀ ਦੇ ਆਸ਼ੀਰਵਾਦ ਦੇ ਲਈ ਇਹ ਖੇਡ ਗੱਲ ਕਰਾਂਗੇ। ਕੱਲਾ
ਜਿਹਨਾਂ ਦੀ ਚਰਚਾ ਲੋਕ ਮੇਲਾ ਤੇ ਹੁੰਦੀ ਹੈ। ਲੈ ਵੀ ਬਿੱਲਿਆ, ਕਰ ਗੱਲ ਨਾ ਗੱਭਰੂਆਂ ਦੀ।
ਬਾਬਾ ਜੀ, ਆਪਾਂ ਮਲੇਸ਼ੀਆ ਖੇਡੇ, ਸੱਤਰ ਸਾਲ ਦੀ ਉਮਰ ਹੋਣ ਲੱਗੀ।
ਹਾਂ, ਟੋਨੀ ਭਲਵਾਨ, ਇਹ ਤਾਂ ਪਹਿਲਾਂ ਹੀ ਜ਼ਿੰਮੇਵਾਰੀ ਵੱਡੀ ਨਿਭਾਉਂਦਾ ਟੋਨੀ।
ਮੁਰ ਕਹਿੰਦੇ ਅੱਜ ਵੱਡੀ ਟੀਮ ਆਲੋਵਾਲ ਦੇ ਕੱਪ ਦੇ ਕਹਿੰਦੇ ਬਣਾਈ ਗਈ ਹੈ। ਹੁਣ ਤਾਂ ਦੇਖਿਆ ਕਿ ਮੁੰਡਾ ਪਾਸਲੇ ਵਾਲਾ ਨਿੱਕਾ, ਪਾਸਲੇ ਵਾਲਾ ਨਿੱਕਾ ਕਹਿੰਦੇ ਬੱਲੇ ਬੱਲੇ ਕਰਾ ਗਿਆ। ਆਹ ਮੁੰਡੇ ਨੇ ਕਹਿੰਦੇ ਨਿਊਜ਼ੀਲੈਂਡ ਦੀਆਂ ਗਰਾਊਂਡਾਂ ਵਿੱਚ ਕਹਿੰਦੇ ਬੱਲੇ ਬੱਲੇ ਕਰਾਈ, ਪਰ ਅੱਜ ਕਹਿੰਦੇ ਪੰਜਾਬ ਦੀਆਂ ਗਰਾਊਂਡਾਂ 'ਤੇ ਬੱਲੇ ਬੱਲੇ ਕਰਾ ਰਹੇ ਹੈ। ਬਹੁਤ ਤਗੜਾ ਮੁਕਾਬਲਾ ਖੇਡਿਆ ਆ। ਚਾਂਗਲੀ ਸ਼ਰਮਾ ਕਹਿੰਦੇ ਅੱਗੇ ਵੱਲ ਵਧ ਗਿਆ। ਬਹੁਤ ਵੱਡਾ ਮੁਕਾਬਲਾ, ਪਰ ਉੱਧਰ ਦੇਖਿਆ ਗਏ ਤੇ ਨਾਲ ਫੇਰ ਮੋਹਰੇ ਹੋ ਗਿਆ ਮਾਲਾ ਬੜੇ ਪੈਣਾ। ਉਹ ਟੱਕਰ ਵੱਡੀ, ਬੱਲੇ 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 ਬੱਲੇ, ਉਹਦੀ ਮਾਂ ਮਿੱਟੀ ਦੀ ਧੂੜ ਤੇ ਮੁੰਡਾ ਬੜੇ ਪਿੰਡ ਵਾਲਾ ਫਿਰ ਤਗੜਾ ਜੱਟੀ ਭਾ ਰਿਹਾ ਹੈ। ਬਹੁਤ ਤਗੜੀਆਂ ਕਬੱਡੀਆਂ ਪੈ ਰਹੀਆਂ। ਫੇਰ ਦੇਖਾਂਗੇ ਬਠਿੰਡਿਆ ਹਨੀ ਕਹਿੰਦੇ ਤੇ ਤਗੜੀ ਟੀਮ ਸੈੱਟ ਕਰਕੇ ਲੈ ਗਿਆ ਹੋਇਆ ਹੈ ਤੇ ਗੱਲਾਂ ਕਿਤੇ ਟਿਕਾਣੇ ਲੱਗੀਆਂ ਪਈਆਂ। ਲੇਲਾ ਅੱਜ ਦੇ ਕਹਿੰਦੇ।
ਦੇਖੋ, ਹੱਥਾਂ ਦੇ ਵਿੱਚੋਂ ਨਿਕਲ ਗਿਆ, ਇੱਕ ਨੰਬਰ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ। ਚੱਲੋ ਹੈਪੀ ਦੇ ਪਾ ਕਬੱਡੀ ਤੇ ਮੁੜਕਾ ਪਹੁੰਚਿਆ ਹੰਦਿਆਂ ਦੇ ਧਾਵੀ ਦਮ ਪਾਉਣ ਲੱਗਾ। ਚਾਰ ਜਾਫੀ ਖੜ ਗਏ, ਚੈਨ ਬਣਾ ਕੇ ਚੌਹਾਂ ਚੋਂ ਇੱਕ ਨੂੰ ਹੱਥ ਲਾਉਣ ਲੱਗਾ।
ਹੈਲੋ ਹੈਲੋ, ਹੈਲੋ,
ਉਹਦੇ ਵਿੱਚੋਂ ਜੀ ਮਲਪੁਰ ਸ਼ਹੀਦਾਂ ਦੀ ਟੀਮ ਜੇਤੂ ਸੀ, ਨੋਟ ਕਰੋ।
ਠੀਕ ਹੈ ਜੀ। ਸਰਹਾਲੀ ਵਾਲੇ ਵੀਰ ਬਈ ਹੱਥ ਖੜਾ ਕਰ ਦਿਓ ਜਿਹੜੇ ਪਲੇਅਰ ਆ ਤਿਆਰ। Thank you, thank you. ਮੌਲੀ ਵਾਲੇ ਬਿਲਕੁਲ ਤਿਆਰ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ। ਇਹਨਾਂ ਆਜ਼ਾਦ ਕਲੱਬ ਉਹ ਵੀ ਤਿਆਰ ਰਹਿਣ ਜੀ ਦੋਵੇਂ ਟੀਮਾਂ। ਹਾਂਜੀ ਰੈਂਕਾ ਜੀ।
ਲਓ ਉਧਰ ਨਿੱਕਾ ਆਇਆ, ਕਹਿੰਦੇ ਲੱਖਾ ਕਿ ਲੱਲੇ ਨਾਲ ਲੱਖਾ, ਸੱਸੇ ਨਾਲ ਸਰੂਰ ਹੈ, ਕੱਕੇ ਨਾਲ ਕੌਡੀ, ਕੱਕੇ ਨਾਲ ਕਮਾਲ। ਬਹੁ ਖੇਡ ਤੇ ਯਾਦਗਾਰੀ ਤਸਵੀਰ। ਇਹ ਕਹਿੰਦੇ ਨੇ ਕਬੱਡੀ ਦੇ ਸਾਰੇ ਸੁਪਰਸਟਾਰ ਖਿਡਾਰੀ ਹੈ।
ਉੱਥੇ ਮੌਲਵੀ ਵੀ ਖੜੇ ਸਨ। ਗੁਰ ਖਾਲਸਾ ਸਰਪੰਚ ਸਾਹਿਬ ਉਹਨਾਂ ਨੇ ਬੜਾ ਸਤਿਕਾਰ ਕੀਤਾ ਨਗਰ ਕੀਰਤਨ ਦਾ, ਵੱਡੀ ਗਿਣਤੀ ਸੰਗਤ ਪਹੁੰਚੀ। ਗੰਨੇ ਪਿੰਡ ਜਦ ਪਹੁੰਚੇ ਹੈ ਤੇ ਮਾਂ ਦੁਰਗਾ ਕਲੱਬ ਵੱਲੋਂ ਵੱਡੇ ਪੱਧਰ ਤੇ ਲੰਗਰ ਲਾਇਆ, ਜਿਨ੍ਹਾਂ ਨੇ ਪੰਜ ਪਿਆਰਿਆਂ ਨੂੰ ਅੰਦਰ ਬਿਠਾ ਕੇ ਪਹੁੰਚੇ। ਤਾਂ ਮੇਰਾ ਖਿਆਲ ਹੈ ਵੀ ਉਸ ਵੇਲੇ ਪਲਕੀ ਸਾਹਿਬ ਨੂੰ ਸਾਢੇ ਸੱਤ ਵੱਜ ਗਏ ਸੀ ਜਦੋਂ ਅਸੀਂ ਆਪਣੇ ਨਗਰ 'ਚ ਪਹੁੰਚੇ ਹੈ। ਸੋ ਅੱਜ ਕੱਲ੍ਹ ਵੀ ਤੁਸੀਂ ਦੇਖੋ ਕਿੰਨੇ ਵੱਡੇ ਪੱਧਰ ਤੇ, ਮੇਰਾ ਖਿਆਲ ਹੈ ਸੱਤਰ ਜੋੜੀਆਂ ਕੱਲ੍ਹ ਬਲਦਾਂ ਦੀਆਂ ਪਹੁੰਚੀਆਂ ਹਲਕੀ ਦੌੜ ਤੇ, ਤੇ ਸੈਂਕੜੇ ਜੇ ਸੱਤਰ ਜੋੜੀਆਂ ਆਈਆਂ ਤੇ ਸੌ ਗੱਡੀ ਟਰੱਕ ਤੇ ਟੈਂਪੂ ਪਹੁੰਚੇ ਇੱਥੇ। ਸੀ ਐਮ ਚੰਨੀ ਸਾਹਿਬ, ਉਹਨਾਂ ਦਾ ਸਾਰਾ ਪਰਿਵਾਰ ਹਾਜ਼ਰੀ ਭਰ ਕੇ ਗਿਆ ਵੱਡੇ ਪੱਧਰ ਤੇ। ਅੱਜ ਵੀ ਸਵੇਰ ਤੋਂ ਵੱਖ-ਵੱਖ ਅਹੁਦਿਆਂ ਤੇ ਬੈਠੇ ਬਿਰਾਜਮਾਨ ਸ਼ਖਸੀਅਤਾਂ ਆ ਕੇ ਗਈਆਂ। ਥੋੜੇ ਸਮੇਂ ਦੇ ਵਿੱਚ ਹਲਕਾ ਵਿਧਾਇਕ ਐਮ ਐਲ ਏ ਵਿਕਰਮ ਸਿੰਘ ਚੌਧਰੀ ਉਹ ਵੀ ਪਹੁੰਚ ਰਹੇ ਆ, ਸਾਡੇ ਡੀ ਐਸ ਪੀ ਸਾਹਿਬ ਪਹੁੰਚ ਰਹੇ ਆ, ਐਸ ਡੀ ਐਮ ਸਾਹਿਬ ਪੰਜ ਵਜੇ ਇੱਥੇ ਪਹੁੰਚ ਰਹੇ ਆ। ਸੋ ਉਹਨਾਂ ਦੇ ਨਾਲ ਨਾਲ ਜਿੱਥੇ ਮੈਂ ਇਹ ਵੱਡੇ ਅਫਸਰ ਜ਼ਿਲ੍ਹੇ ਦੇ ਪਹੁੰਚ ਰਹੇ, ਉੱਥੇ ਸਾਡੇ ਹੜ੍ਹ ਪੀੜਤ ਕਮੇਟੀ ਦੇ ਸੂਬਾ ਪ੍ਰਧਾਨ ਜਸਵੀਰ ਸਿੰਘ ਜੀ ਆਹਲੂਵਾਲੀਆ ਜੋ ਸਵੇਰ ਦੇ ਸਾਡੇ ਵਿੱਚ ਬਿਰਾਜਮਾਨ ਹੈ। ਸੋ ਉਹਨਾਂ ਦੇ ਨਾਲ ਨਾਲ ਭਾਈ ਦਿਲਬਾਗ ਸਿੰਘ ਜੀ ਗਿੱਲ, ਸਮੁੱਚੀ ਟੀਮ ਤਿੰਨ ਦਿਨ ਤੋਂ ਲਗਾਤਾਰ ਹਾਜ਼ਰੀ ਦੇ ਰਹੀ ਹੈ। ਇਹਨਾਂ ਦਾ ਸਾਰਿਆਂ ਦਾ ਧੰਨਵਾਦ। ਬਾਬਾ ਹਰਦੇਵ ਸਿੰਘ ਜੀ।
ਬਿੱਲੇ
ਇਹ ਵੀ ਸਾਊਂਡ ਵਾਲਿਆ ਥੋੜੀ। ਅੱਜ ਕਹਿੰਦੇ ਆਪਣੀਆਂ ਵਾਟੀਆਂ ਦੇਖੋ ਕਿੰਨੀਆਂ ਸ਼ਿੰਗਾਰੀਆਂ ਹੋਈਆਂ। ਇਹਨਾਂ ਨੇ ਕਹਿੰਦੇ ਪੰਜਾਬ ਦੇ ਵੱਡੇ ਵੱਡੇ ਮੇਲਿਆਂ ਦੇ ਵੱਡੀ ਵੱਡੀ ਮਿਹਨਤ ਲਾ ਕੇ ਤੇ ਅੱਜ ਕੱਲ੍ਹ ਪੰਜਾਬ ਦੀਆਂ ਗਰਾਊਂਡਾਂ ਦੇ ਵਿੱਚ ਬੱਲੇ ਬੱਲੇ ਕਰਾਈ ਹੈ। ਪਰ ਜਿਹੜਾ ਮੁੰਡਾ ਪਹਿਲੀ ਕਬੱਡੀ ਪਾਉਣ ਆ ਰਹੇ ਨੇ ਕਹਿੰਦੇ ਵਿਦੇਸ਼ ਦੀਆਂ ਗਰਾਊਂਡਾਂ ਵਿੱਚ ਵੀ ਬੱਲੇ ਬੱਲੇ ਕਰਾਈ ਹੈ। ਪਹਿਲੀ ਕਬੱਡੀ ਪਾਉਣ ਮੁੰਡਾ ਚਾਰਲੀ ਸ਼ਰਮਾ ਤਿਆਰ ਬਰ ਤਿਆਰ ਹੈ।
ਸਰਹਾਲੀ ਦੇ ਮੌਲੀ ਮੱਲੇਵਾਲ ਪਟਿਆਲਾ ਵਰਸੇ ਯਾਦ ਕਬੱਡੀ ਕਲੱਬ ਬਠਿੰਡਾ। ਤੇ ਇੱਕ ਵਾਰੀ ਫਿਰ ਸੰਤ ਬਾਬਾ ਜਰਨੈਲ ਸਿੰਘ ਜੀ ਜੋ ਸਟੇਜ ਤੇ ਬਿਰਾਜਮਾਨ, ਇਹਨਾਂ ਦੀ ਅਪਾਰ ਕਿਰਪਾ ਦੇ ਨਾਲ ਇਹ ਸਾਲਾਨਾ ਜੋੜ ਮੇਲਾ ਸੱਚਖੰਡ ਵਾਸੀ ਮਾਤਾ ਪ੍ਰਕਾਸ਼ ਕੌਰ ਦੀ ਸਾਲਾਨਾ ਬਰਸੀ ਨੂੰ ਸਮਰਪਿਤ ਤੇ ਖੇਡ ਮੇਲਾ ਇਸ ਵੇਲੇ ਚੱਲ ਰਿਹਾ।
ਹਾਂਜੀ।
ਬਹੁਤ ਬਹੁਤ ਧੰਨਵਾਦ ਕਰਦੇ ਆ ਉਥੇ ਪ੍ਰਧਾਨ ਭਾਰਤੀ ਥੋੜੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਸਿਆਸਤ ਦੇ ਵਿੱਚ ਬੜੀ ਵੱਡੀ ਪਹਿਚਾਣ ਬਣਾਈ, ਸੋ ਚੌਧਰੀ ਪਰਿਵਾਰ ਜਿਨ੍ਹਾਂ ਨੇ ਆਪਣੇ ਆਪ ਨੂੰ ਸਮਰਪਿਤ ਕਰ ਦਿੱਤਾ ਸਿਆਸਤ ਨੂੰ, ਸੋ ਸਰਦਾਰ ਬਿਕਰਮ ਜੀ।
ਐਮਐਲਏ।
ਕਰਦਾ ਹਾਂ ਅਤੇ ਉਹਨਾਂ ਦਾ ਆਪਣੀ ਟੀਮ ਸਮੇਤ ਇੱਥੇ ਪਹੁੰਚਣ ਦੇ ਧੰਨਵਾਦ ਕਰਦਾ ਹਾਂ। ਸੋ ਅਗਲਾ ਮੈਚ ਜੋ ਹੈ, ਮੱਲੇਵਾਲ ਪਟਿਆਲਾ ਤੇ ਮੁਠੱਡਾ ਕਲਾਂ ਆਜ਼ਾਦ ਕਲੱਬ, ਦੋਵੇਂ ਟੀਮਾਂ ਨੂੰ ਬੇਨਤੀ ਹੈ ਕਿ ਬਿਲਕੁਲ ਤਿਆਰ ਬਰ ਤਿਆਰ ਹੋ ਕੇ ਪਟਿਆਲਾ ਵਾਲੇ ਹੱਥ ਖੜਾ ਕਰ ਦਿਓ ਵੀ ਜੇ ਕਿਤੇ ਨੇੜੇ ਦਿਸਦੇ ਆ ਤਾਂ।
ਮੱਲੇ
Thank you, thank you.
ਹਾਂਜੀ,
Muthadda Kalan
ਚੋਟੀ ਦਾ ਖੇਡਿਆ ਆ ਰਹੇ ਹੈ ਮੁੰਡੇ, ਸਰਹਾਲੀ ਵਾਲੇ ਖੇਡ ਰਹੇ ਹੈ। ਮੌਲੀ ਵਾਲਾ ਮੁੰਡਾ ਕਿਤੇ ਕਬੱਡੀ ਪਾ ਰਿਹਾ, ਪਰ ਇੱਧਰ ਦੇਖਾਂਗੇ ਸਰਹਾਲੀ ਵਾਲਾ ਕਿਤੇ ਕੋਸ਼ਿਸ਼ ਕਰਦਾ ਮੁੰਡਾ, ਪਰ ਮੌਲੀ ਵਾਲਾ ਕਿਤੇ ਬੱਲੇ ਬੱਲੇ ਆਪਣੀ ਟੀਮ ਲਈ ਇੱਕ ਅੰਕ ਦਾ ਵਾਧਾ ਕਰ ਗਿਆ ਹੈ। ਉਧਰ ਦੇਖਾਂਗੇ ਕਬੱਡੀ ਪਾਉਣ ਮੁੰਡਾ ਫਿਰ ਤੋਂ ਅੱਗੇ ਵੱਲ ਵਧ ਗਿਆ ਹੈ। ਵੱਡਾ ਮੁਕਾਬਲਾ ਕਿਤੇ ਖੇਡਿਆ ਜਾ ਰਿਹਾ ਹੈ ਤੇ ਗੱਲਾਂ ਕਿਤੇ ਟਿਕਾਣੇ ਲੱਗੇ।
ਹਾਂਜੀ, ਬਹੁਤ ਬਹੁਤ ਧੰਨਵਾਦ।
ਸਵੇਰ ਤੋਂ ਹੀ ਸਾਡੇ ਇਸ ਪ੍ਰੋਗਰਾਮ ਨੂੰ ਆਪਣੇ ਕੈਮਰੇ ਵਿੱਚ ਕੈਦ ਕਰ ਰਹੇ ਨੇ, ਬਹੁਤ ਧੰਨਵਾਦ ਹੈ ਜੀ ਇਹਨਾਂ ਦਾ ਵੀ। ਸੋ ਅਗਲੀਆਂ ਟੀਮਾਂ ਨੂੰ ਬੇਨਤੀ।
ਰਜੇਸ਼ ਕਾਲੀਆ ਜੀ ਐਮਸੀ ਸਾਹਿਬ, ਰਜੇਸ਼ ਰੌਕੀ, ਅਸ਼ਵਨੀ ਆਸ਼ੂ ਐਕਸ ਐਮਐਸਸੀ, ਹੈਪੀ ਚੌਪੜਾ, ਰਵੀ ਐਮਸੀ, ਗਗਨ ਸਰਪੰਚ ਪੰਜ ਡੇਰਾ, ਦਾਰਾ ਸਿੰਘ ਜੀ ਰਾਏ ਚੇਅਰਮੈਨ ਮਾਰਕੀਟ ਕਮੇਟੀ ਬਣਾਇਆ, ਸਾਡੇ ਫਕੀਰ ਚੰਦ ਜੀ ਨੰਗਲ।
ਜਗਤਪੁਰ ਤੋਂ ਪੁੱਜੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਰੇ ਸਾਰੇ ਪਲੇਅਰ ਆ ਜਾਓ ਜੀ।
ਇਲਾਕੇ ਦੀ ਹਰ ਜਿਹੜੀ ਲੋੜ ਹੈ, ਉਹਦੀ ਆਵਾਜ਼ ਉਠਾ ਰਹੇ ਹਾਂ ਪਿਛਲੇ ਢਾਈ ਸਾਲ। ਮੈਨੂੰ ਯਾਦ ਹੈ ਕਿ ਅੱਜ ਕਿਸਾਨ ਜਥੇਬੰਦੀਆਂ ਦੇ ਜਿਹੜੇ ਤਿੰਨ ਕਾਨੂੰਨ ਬਣਾਏ ਗਏ ਸੀ, ਜਿਹੜੇ ਕਿ ਬਾਅਦ ਚੋਂ ਸੰਘਰਸ਼ ਦੇ ਬਾਅਦ ਰੱਦ ਹੋਏ, ਆਪੋਜੀਸ਼ਨ ਪਾਰਟੀਆਂ ਵਿੱਚੋਂ ਸਭ ਤੋਂ ਪਹਿਲਾਂ ਜਿਹੜਾ ਉਸ ਕਾਲੇ ਕਾਨੂੰਨਾਂ ਦੇ ਖਿਲਾਫ ਕੋਈ ਮੈਂਬਰ ਆਫ ਪਾਰਲੀਮੈਂਟ ਬੋਲਿਆ ਸੀ, ਉਹ ਸਵਰਗੀ ਚੌਧਰੀ ਸੰਤੋਖ ਸਿੰਘ ਜੀ ਬੋਲੇ ਸੀ।
ਬੋਲੇ ਸੋ ਨਿਹਾਲ।
ਔਰ ਹਮੇਸ਼ਾ ਪੰਜਾਬ ਦੀ ਕਿਸਾਨੀ, ਪੰਜਾਬ ਦੇ ਨੌਜਵਾਨ, ਪੰਜਾਬ ਦੀ ਡਿਵੈਲਪਮੈਂਟ ਵਾਸਤੇ ਚੌਧਰੀ ਸਾਹਿਬ ਨੇ ਆਪਣਾ ਯੋਗਦਾਨ ਪਾਇਆ। ਮੈਂ ਤਾਂ ਇਸ ਪਵਿੱਤਰ ਸਥਾਨ ਤੇ ਅੱਜ ਤੁਹਾਨੂੰ ਇਹੀ ਵਿਸ਼ਵਾਸ ਦਵਾ ਸਕਦਾ ਹਾਂ ਕਿ ਜੇ ਇਸ ਜਿਹੜੇ ਇਲਾਕੇ ਦੇ ਲੋਕ ਵੀ ਦੇਖਦੇ ਨੇ, ਉਹਨਾਂ ਨੂੰ ਵੀ ਖੁਸ਼ੀ ਹੁੰਦੀ ਹੈ ਕਿ ਸਾਡਾ ਜਿਹੜਾ ਇਲਾਕੇ ਦਾ ਚੁਣਿਆ ਹੋਇਆ ਵਿਧਾਇਕ ਹੈ।
ਇਸ ਵੇਲੇ ਦੋਨੇ ਟੀਮਾਂ ਨੂੰ ਆਸ਼ੀਰਵਾਦ ਦੇਣ ਦੇ ਲਈ ਤੇ ਰੀਬਨ ਕੱਟਣ ਤੋਂ ਬਾਅਦ ਇਹ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਜਾਵੇਗਾ ਤੇ ਇਹਨਾਂ ਦਾ ਮੁਕਾਬਲਾ ਫਿਰ ਤੱਕਣਗੇ। ਸੋ ਮਾਤਾ ਕਰਮਜੀਤ ਕੌਰ ਸੰਧੂ ਜੀ, ਅਮਨਦੀਪ ਕੌਰ ਸੰਧੂ ਜੀ, ਪਰਮਿੰਦਰ ਕੌਰ ਜੀ ਤੇ ਸਾਡੀਆਂ ਮਾਤਾਵਾਂ ਤੇ ਭੈਣਾਂ ਤੇ ਮਾਤਾ।